ਦੋ ਅਕਾਲੀ ਦਲ ਬਣ ਗਏ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ, ਦਿੱਲੀ ਕਮੇਟੀ ਵੱਖਰੀ ਤੇ ਤੁਸੀਂ ਵੱਖਰੇ, ਹਰਿਆਣੇ ਵਾਲੀ ਵੱਖਰੀ, ਉਹ ਕਮੇਟੀਆਂ ਵੱਖਰੀਆਂ ਵੱਖਰੀਆਂ ਹੋ ਗਈਆਂ। ਤਖਤ ਦੋ ਜਿਹੜੇ ਆ ਉਹ ਆਹਮੋ ਸਾਹਮਣੇ ਹੁੰਦੇ ਆ, ਤਖਤ ਸ੍ਰੀ ਪਟਨਾ ਸਾਹਿਬ ਤੇ ਤਖਤ ਸ੍ਰੀ ਅਕਾਲ ਤਖਤ ਸਾਹਿਬ। ਇਹ ਲੱਗਦਾ ਕਿ ਧਰਮ ਪ੍ਰਚਾਰ ਕਰ ਰਹੇ ਹਾਂ ਅਸੀਂ, ਧਰਮ ਨੂੰ ਅੱਗੇ ਵਧਾ ਰਹੇ ਹਾਂ ਜਾਂ ਕੁਝ ਹੋਰ ਕਰ ਰਹੇ ਹਾਂ?
ਇਹਨਾਂ ਨੇ ਪੰਥ ਵਿਰੋਧੀ ਜਿਹੜੇ ਕੰਮ ਕੀਤੇ ਆ, ਉਸੇ ਕਰਕੇ ਜਿਹੜਾ ਵਾ ਡਾਊਨਫਾਲ ਅਕਾਲੀ ਦਲ ਦਾ ਵੀ ਆਇਆ, ਪੰਥਕ ਲੀਡਰਸ਼ਿਪ 'ਚ ਵੀ ਆਇਆ, ਸਾਡੇ ਸਿੱਖ ਧਰਮ ਦੇ ਵਿੱਚ ਜਿਹੜੀ ਪ੍ਰਚਾਰ 'ਚ ਖੜੋਤ ਆਈ ਆ, ਉਹਦਾ ਵੀ ਮੇਜਰ ਕਾਰਨ ਇਹ ਆ।
ਜਿਹੜੇ ਬਾਦਲਾਂ ਦੇ ਖਿਲਾਫ ਲੜਦੇ ਸੀ ਉਹ ਇਸ ਸਮੇਂ ਬਾਦਲਾਂ ਦੇ ਨਾਲ ਚੱਲਦੇ ਆ। ਸਾਡੇ ਜਿਹੜੇ ਧਾਰਮਿਕ ਸੰਸਥਾਵਾਂ ਦੇ ਵਿੱਚ ਬੈਠੇ ਨੁਮਾਇੰਦੇ ਆ, ਕੀ ਉਹਨਾਂ ਦਾ ਕੋਈ ਦੀਨ ਈਮਾਨ ਹੈਗਾ ਜਿਹੜੇ ਲੋਕਾਂ ਲਈ ਧਰਮ ਦੀ ਗੱਲ ਕਰਦੇ ਆ?
ਕਿਸੇ ਵੀ ਲੀਡਰ ਦੀ ਕ੍ਰੈਡੀਬਿਲਟੀ ਨਹੀਂ ਆ ਜਿਹੜਾ ਸਿੱਖ ਅਵਾਮ 'ਚ ਜਾਂ Punjab ਦੇ ਵਿੱਚ ਲੋਕਾਂ ਨੂੰ ਖਿੱਚ ਸਕਦਾ ਹੋਵੇ।
ਕ੍ਰੈਡੀਬਿਲਟੀ ਗਵਾਚੀ ਕਿੱਦਾਂ?
ਜਦੋਂ ਪੰਜਾਬੀ ਪਾਰਟੀ ਬਣਾਈ ਅਕਾਲੀ ਦਲ ਦੀ, ਢੀਂਡਸਾ ਸਾਹਿਬ, ਭੂੰਦੜ ਸਾਹਿਬ ਜਾਂ ਹੋਰ ਵਗੈਰਾ ਆਗੂਆਂ ਨੂੰ, ਬ੍ਰਹਮਪੁਰਾ ਸਾਹਿਬ, ਆਪਣੇ ਮੁੰਡੇ Sukhbir Badal ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਤਾ। ਇੱਥੇ ਆਣ ਕੇ ਸਾਰਾ ਐਕਸੀਡੈਂਟ ਹੋਇਆ। ਆਪਾਂ ਪੰਥ ਦੀਆਂ ਵੋਟਾਂ ਲਈਆਂ, ਪਰ ਪੰਥ ਦੇ ਵਿਰੋਧੀ ਭੁਗਤੇ, ਪੰਥ ਵਾਲੇ ਪਾਸੇ ਨਹੀਂ ਖਲੋਤੇ, ਆਪਾਂ ਪੰਥ ਦੇ ਵਿਰੋਧੀਆਂ ਨਾਲ ਖਲੋਤੇ ਨਜ਼ਰ ਆਏ ਤੇ ਜਿਹੜਾ ਡਾਊਨਫਾਲ ਆਇਆ ਅਕਾਲੀ ਦਲ ਦਾ, ਇਹਦਾ ਮੁੱਖ ਕਾਰਨ ਹੀ ਇਹ ਆ।
ਦਿੱਲੀ ਦੀ ਕਮੇਟੀ ਨੂੰ ਆਪਣੀ ਧਰਮ ਪ੍ਰਚਾਰ ਕਮੇਟੀ ਬਣਾ ਕੇ ਅੰਮ੍ਰਿਤਸਰ ਦੇ ਵਿੱਚ ਕਿਉਂ ਬਿਠਾਉਣਾ ਪਿਆ?
ਇਸ ਗੱਲ ਨੇ ਹੈਰਾਨ ਕਰਤਾ ਵੀ ਕ੍ਰਿਸਚਨਾਂ ਦੇ ਏਡੇ ਵੱਡੇ ਪੱਧਰ ਤੇ ਇਕੱਠ ਤੇ ਰੈਲੀਆਂ, ਸਮਾਗਮ, ਇਹਨਾਂ ਨੇ ਸਾਰੇ Punjab ਨੂੰ, ਖਾਸ ਕਰਕੇ ਪੰਥਕ ਦਰਦੀਆਂ ਨੂੰ ਸੋਚਾਂ ਦੇ ਵਿੱਚ ਪਾਤਾ। Punjab ਦੇ ਵਿੱਚ ਧਰਮ ਪਰਿਵਰਤਨ ਨੂੰ ਰੋਕਣ ਲਈ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਇਹ ਸੁਭਾਵਿਕ ਸੀ ਕਿ ਉਹਦੀ ਸਵੇ ਪੜਚੋਲ ਕੀਤੀ ਜਾਂਦੀ ਕਿ ਇਹ ਇਕੱਠ ਕਿਉਂ ਹੋ ਰਹੇ ਆ, ਸਾਡੇ ਭਰਾ ਜਿਹੜੇ ਆ ਕ੍ਰਿਸਚਨ ਕਿਉਂ ਬਣ ਰਹੇ ਆ ਔਰ ਕਿੱਦਾਂ ਬਣ ਰਹੇ ਆ। ਉਹਨਾਂ ਨੂੰ ਪੁੱਛਿਆ ਕਿ ਇਹ ਧਰਮ ਪਰਿਵਰਤਨ ਕਿਉਂ ਹੋ ਰਿਹਾ, ਤੁਸੀਂ ਕਿਉਂ ਧਰਮ ਪਰਿਵਰਤਨ ਕਰ ਰਹੇ ਹੋ? ਜਦੋਂ ਸਾਡੇ ਸਿੱਖ ਪ੍ਰਚਾਰਕ ਸੰਤ ਮਹਾਂਪੁਰਖ ਪਿੰਡਾਂ 'ਚ ਨਹੀਂ ਗਏ, ਦਲਿਤਾਂ ਦੇ ਵਿਹੜਿਆਂ 'ਚ ਨਹੀਂ ਗਏ, ਸੁਭਾਵਿਕ ਤੌਰ 'ਤੇ ਆਪ ਹੀ ਉੱਥੇ ਸਿੱਖੀ ਦਾ ਪ੍ਰਚਾਰ ਨਹੀਂ ਹੋਇਆ। ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਸੀ, ਉਹ ਕਾਗਜ਼ਾਂ 'ਚ ਹੀ ਪ੍ਰਚਾਰ ਕਰਦੇ ਰਹੇ, ਗਰਾਊਂਡ ਲੈਵਲ 'ਤੇ ਉਹਨਾਂ ਪ੍ਰਚਾਰ ਕੀਤਾ ਨਹੀਂ ਹੈ।
ਇੰਨੇ ਕੱਚੇ ਆ ਕਿ ਕੋਈ ਆਉਂਦਾ ਆ, ਸਾਨੂੰ ਪੈਂਫਲੇਟ ਦਿੰਦਾ ਆ, ਸਾਨੂੰ ਕਹਿੰਦਾ ਤੁਹਾਡੇ ਬੱਚੇ ਨੂੰ ਪੜ੍ਹਾ ਦਿੰਨੇ ਆ, ਤੁਹਾਡੇ ਲਈ ਆਹ ਚੀਜ਼ ਕਰ ਦਿੰਨੇ ਆ, ਤੇ ਅਸੀਂ ਕਹਿੰਦੇ ਠੀਕ ਆ, ਅਸੀਂ ਆਹ ਛੱਡ ਕੇ ਤੇ ਤੁਹਾਡੇ ਮਗਰ ਤੁਰ ਪੈਂਦੇ। ਕੀ ਇੰਨੇ ਕੱਚੇ ਨੇ ਸਾਡੇ ਲੋਕ ਜਾਂ ਇਹਦੇ ਪਿੱਛੇ ਕਾਰਨ ਕੁਝ ਹੋਰ ਵੀ ਹੈਗੇ ਆ?
ਸਾਡਾ ਜਦੋਂ ਅਸੀਂ ਘਰਾਂ 'ਚ ਜਾਂਦੇ ਨਹੀਂ, ਪ੍ਰਚਾਰ ਕਰਦੇ ਨਹੀਂ, ਤੇ ਸਾਡੇ ਤੋਂ ਜਿਹੜਾ ਵਾ ਦਲਿਤ ਭਰਾ ਕਿਵੇਂ ਜਿਹੜੇ ਆ ਪ੍ਰਭਾਵਿਤ ਹੋਣਗੇ ਜਾਂ ਸਿੱਖੀ ਪ੍ਰਚਾਰ ਵਾਲੇ ਕਿਵੇਂ ਖਿੱਚੇ ਆਉਣਗੇ?
ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਤੇ ਤੁਹਾਡਾ ਸਵਾਗਤ ਹੈ। ਜਦੋਂ Punjab ਦੀ ਗੱਲ ਕਰਾਂਗੇ, Punjab ਨੂੰ ਸਿੱਖੀ ਤੋਂ, ਪੰਥਕ ਪੋਲਿਟਿਕਸ ਤੋਂ ਅਲੱਗਾ ਨਹੀਂ ਕੀਤਾ ਜਾ ਸਕਦਾ, ਦੋਨੋਂ ਇੱਕ ਦੂਜੇ ਦੇ ਪੂਰਕ ਹੈ। ਪਰ ਜਦੋਂ ਆਪਾਂ ਪੰਥਕ ਪੋਲਿਟਿਕਸ ਦੀ ਜਾਂ ਸਿੱਖੀ ਦੀ ਗੱਲ ਕਰਦੇ ਹਾਂ, ਇਸ ਵੇਲੇ ਜੋ ਕੁਝ ਹੋ ਵਾਪਰ ਰਿਹਾ ਆ, ਜਿੱਦਾਂ ਦੇ ਦਵੰਦ ਪੈਦਾ ਹੋਇਆ, ਚਾਹੇ ਜਥੇਦਾਰ ਸਾਹਿਬਾਨ ਦੀ ਨਿਯੁਕਤੀ ਸੇਵਾ ਮੁਕਤੀ ਨੂੰ ਲੈ ਕੇ ਹੋਵੇ, ਚਾਹੇ ਅਕਾਲੀ ਦਲ ਦੇ ਅੰਦਰ ਦੀ ਪਾਟੋ ਧਾੜ ਹੋਵੇ, ਚਾਹੇ ਵੱਖ-ਵੱਖ ਧਾਰਮਿਕ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਸੰਸਥਾਵਾਂ ਹੈਗੀਆਂ, ਉਹਨਾਂ ਦੇ ਦਰਮਿਆਨ ਜਿਹੜੇ ਪੈ ਰਹੇ ਕਲੈਸ਼ ਆ, ਚਾਹੇ ਉਹਨਾਂ ਦੀ ਗੱਲ ਕਰ ਲਈਏ, ਇਹ ਲਗਾਤਾਰ ਕੰਟੀਨਿਊਟੀ ਦੇ ਵਿੱਚ ਚੀਜ਼ਾਂ ਚੱਲ ਰਹੀਆਂ ਨੇ। ਔਰ ਉਸ ਸਭ ਦੇ ਦਰਮਿਆਨ ਸਭ ਤੋਂ ਵੱਧ ਚਿੰਤਾ ਤੇ ਚਿੰਤਨ ਇਸ ਗੱਲ ਤੇ ਵੀ ਕੀਤਾ ਜਾ ਰਿਹਾ ਕਿ Punjab ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ, ਉਹਦਾ ਰੌਲਾ ਪੈ ਰਿਹਾ। ਔਰ ਇਸ ਸਾਰੀਆਂ ਚਿੰਤਾਵਾਂ ਦੇ ਦਰਮਿਆਨ ਚਿੰਤਨ ਕਰਨ ਲਈ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਵੱਲੋਂ ਬਕਾਇਦਾ ਅੰਮ੍ਰਿਤਸਰ ਦੇ ਵਿੱਚ ਇੱਕ ਦਫ਼ਤਰ ਖੋਲ੍ਹਿਆ ਜਾਂਦਾ। ਧਰਮ ਪ੍ਰਚਾਰ ਕਮੇਟੀ ਜਿਹੜੀ ਹੈ ਉਹਦੇ ਚੇਅਰਮੈਨ Manjeet Singh Bhoma ਹੋਰਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਕਿ ਇਹਦੇ ਉੱਤੇ ਕੁਝ ਨਾ ਕੁਝ ਦੇਖਿਆ ਘੋਖਿਆ ਪੜਤਾਲਿਆ ਜਾਵੇ, ਇਹਦੇ ਕਾਰਨ ਲੱਭੇ ਜਾਣ। ਇਸ ਵੇਲੇ ਸਾਡੇ ਨਾਲ Manjeet Singh Bhoma ਹੋਰੀਂ ਚੇਅਰਮੈਨ ਧਰਮ ਪ੍ਰਚਾਰ ਕਮੇਟੀ ਮੌਜੂਦ ਨੇ। Manjeet Singh Bhoma ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ TV Punjab ਤੇ ਜੀ ਆਇਆਂ ਕਹਿੰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਟੈਲੀਵਿਜ਼ਨ Punjab ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।
ਭੋਮਾ ਸਾਹਿਬ, ਪਹਿਲੀ ਗੱਲ ਤਾਂ ਜਿਹੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਆ ਧਰਮ ਪ੍ਰਚਾਰ ਕਮੇਟੀ ਜਿਹੜੀ ਆ, ਉਹ ਵੈਸੇ ਆਲਰੇਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਧਰਮ ਪ੍ਰਚਾਰ ਕਮੇਟੀ ਹੈਗੀ ਆ, ਦਿੱਲੀ ਦੀ ਕਮੇਟੀ ਨੂੰ ਆਪਣੀ ਧਰਮ ਪ੍ਰਚਾਰ ਕਮੇਟੀ ਬਣਾ ਕੇ ਅੰਮ੍ਰਿਤਸਰ ਦੇ ਵਿੱਚ ਕਿਉਂ ਬਿਠਾਉਣਾ ਪਿਆ?
ਤੁਹਾਡਾ ਸਵਾਲ ਬੜਾ ਮੌਕੇ ਦਾ ਤੇ ਢੁਕਵਾਂ ਵਾ।
ਜੀ।
ਇਹ ਸਾਰਿਆਂ ਨੂੰ ਹੈਰਾਨੀ ਹੁੰਦੀ ਹੈ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਕਿਵੇਂ ਆਈ। ਇਹਦਾ ਕਾਰਨ ਇਹ ਆ ਵੀ ਅੱਜ ਤੋਂ 4-5 ਸਾਲ ਪਹਿਲਾਂ Punjab ਦੇ ਵੱਡੇ ਵੱਡੇ ਅਸਥਾਨਾਂ ਦੇ ਉੱਤੇ ਕ੍ਰਿਸਚਨਾਂ ਦੇ ਵੱਡੇ ਵੱਡੇ ਇਕੱਠ ਹੋਣ ਲੱਗੇ।
ਜੀ।
ਭਾਵੇਂ ਉਹ ਅੰਮ੍ਰਿਤਸਰ ਹੀ, ਜਲੰਧਰ ਸੀ, ਰੋਪੜ ਸੀ, ਕੁਰਾਲੀ ਸੀ ਤੇ ਕਈ ਹੋਰ ਸ਼ਹਿਰਾਂ 'ਚ ਵੀ। ਕਦੀ ਅਕਾਲੀ ਦਲ ਦੇ ਜਾਂ ਹੋਰ ਸਿਆਸੀ ਪਾਰਟੀਆਂ ਦੇ ਇਕੱਠ ਤੇ Punjab ਦੇ ਵਿੱਚ ਇਸ ਤਰ੍ਹਾਂ ਦੇ ਵੇਖੇ ਸੀ, ਪਰ ਇਸ ਗੱਲ ਨੇ ਹੈਰਾਨ ਕਰਤਾ ਵੀ ਕ੍ਰਿਸਚਨਾਂ ਦੇ ਏਡੇ ਵੱਡੇ ਪੱਧਰ ਤੇ ਇਕੱਠ ਤੇ ਰੈਲੀਆਂ, ਸਮਾਗਮ, ਇਹਨਾਂ ਨੇ ਸਾਰੇ Punjab ਨੂੰ, ਖਾਸ ਕਰਕੇ ਪੰਥਕ ਦਰਦੀਆਂ ਨੂੰ ਸੋਚਾਂ ਦੇ ਵਿੱਚ ਪਾਤਾ ਵੀ ਇਹ ਕਿੱਥੋਂ ਆ ਗਏ।
ਜੀ।
ਤੁਸੀਂ ਇਹ ਦੇਖਿਆ ਕਿ Punjab ਦੇ ਵਿੱਚ, Punjab ਦੀ ਧਰਤੀ ਤੇ ਇੱਕੋ ਕਸਬਾ ਸੀ ਧਾਰੀਵਾਲ, ਜਿੱਥੇ ਸੁਣਦੇ ਸਾਂ, ਵੇਖਦੇ ਸਾਂ ਵੀ ਉੱਥੇ ਕ੍ਰਿਸਚਨ ਭਰਾ ਰਹਿੰਦੇ ਆ।
ਜੀ।
ਕਿਤੇ Punjab 'ਚ ਨਹੀਂ ਹੋਰ ਸੁਣਿਆ ਵੀ ਕ੍ਰਿਸਚਨ ਭਰਾ ਕਿਤੇ ਰਹਿੰਦੇ ਆ। ਤੇ ਮਲੇਰਕੋਟ ਦੇ ਮੁਸਲਮਾਨ ਰਹਿੰਦੇ ਹੁੰਦੇ ਸੀ।
ਜੀ।
ਦੋ ਹੀ ਇਹ ਸ਼ਹਿਰ ਸੀ ਜਿੱਥੇ ਇੱਕ ਥਾਂ ਕ੍ਰਿਸਚਨ ਤੇ ਇੱਕ ਥਾਂ ਮੁਸਲਮਾਨ ਨੂੰ ਤੌਰ ਤੇ ਜਾਣਿਆ ਜਾਂਦਾ ਸੀ।
ਪਰ ਜਦੋਂ ਇਹਨਾਂ ਦੇ ਵੱਡੇ ਵੱਡੇ ਇਕੱਠ ਹੋਣ ਲੱਗ ਪਏ ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ Harmeet Singh Kalka, ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ ਨੇ ਇਸ ਗੱਲ ਤੇ ਚਿੰਤਾ ਵਿਅਕਤ ਕੀਤੀ ਤੇ ਮੀਟਿੰਗ ਕੀਤੀ ਤੇ ਉਹਨਾਂ ਨੇ ਫੈਸਲਾ ਕੀਤਾ ਕਿ Punjab ਦੇ ਵਿੱਚ ਧਰਮ ਪਰਿਵਰਤਨ ਨੂੰ ਰੋਕਣ ਲਈ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਤੇ ਉਹਨਾਂ ਉਸ ਸਮੇਂ Punjab ਦੇ ਵਿੱਚ ਧਰਮ ਪ੍ਰਚਾਰ ਕਮੇਟੀ ਬਣਾ ਕੇ ਦਾਸ ਨੂੰ ਉਹਦਾ ਚੇਅਰਮੈਨ ਲਾ ਕੇ Punjab ਦੇ ਵਿੱਚ ਧਰਮ ਜਾਗਰੂਕਤਾ ਲਹਿਰ ਦੇ ਅਧੀਨ Punjab 'ਚ ਧਰਮ ਪਰਿਵਰਤਨ ਦੇ ਵਿਰੁੱਧ ਆਪਾਂ ਮੈਦਾਨ 'ਚ ਆਏ।
ਜੀ।
ਜਦੋਂ ਆਪਾਂ ਮੈਦਾਨ 'ਚ ਆਏ ਤਾਂ ਇਹ ਸੁਭਾਵਿਕ ਸੀ ਕਿ ਉਹਦੀ ਸਵੇ ਪੜਚੋਲ ਕੀਤੀ ਜਾਂਦੀ ਕਿ ਇਹ ਇਕੱਠ ਕਿਉਂ ਹੋ ਰਹੇ ਆ, ਸਾਡੇ ਭਰਾ ਜਿਹੜੇ ਆ ਕ੍ਰਿਸਚਨ ਕਿਉਂ ਬਣ ਰਹੇ ਆ ਔਰ ਕਿੱਦਾਂ ਬਣ ਰਹੇ ਆ।
ਜੀ।
ਅਸੀਂ ਫਿਰ ਜਦੋਂ ਜਿਹੜੇ ਭਰਾ ਕ੍ਰਿਸਚਨ ਬਣ ਗਏ ਸੀ ਸਾਡੇ ਸਿੱਖ, ਅਸੀਂ ਯੂਨੀਵਰਸਿਟੀਆਂ 'ਚ ਵਿਦਵਾਨਾਂ ਕੋਲ ਗਏ, ਮਹਾਂਪੁਰਖਾਂ ਕੋਲ ਗਏ ਤੇ ਖਾਸ ਕਰਕੇ ਅਸੀਂ ਪਿੰਡਾਂ ਦੇ ਵਿੱਚ ਬਾਰਡਰ ਏਰੀਏ 'ਚ ਦਲਿਤਾਂ ਦੇ ਵਿਹੜਿਆਂ 'ਚ ਗਏ।
ਜੀ।
ਉਹਨਾਂ ਨੂੰ ਪੁੱਛਿਆ ਕਿ ਧਰਮ ਪਰਿਵਰਤਨ ਕਿਉਂ ਹੋ ਰਿਹਾ, ਤੁਸੀਂ ਕਿਉਂ ਧਰਮ ਪਰਿਵਰਤਨ ਕਰ ਰਹੇ ਹੋ?
ਹੂੰ।
ਉਹਨਾਂ ਦਾ ਇਹ ਗਿਲਾ ਸੀ ਕਿ ਸਾਨੂੰ ਸਾਡੇ ਵਿਹੜੇ, ਸਾਡੇ ਪਿੰਡਾਂ 'ਚ ਕੋਈ ਧਰਮ ਪ੍ਰਚਾਰ ਕਰਨ ਆਉਂਦਾ ਹੀ ਨਹੀਂ, ਨਾ ਕੋਈ ਸੰਤ ਮਹਾਂਪੁਰਖ ਆਉਂਦਾ, ਨਾ ਕੋਈ ਸਿੱਖ ਪ੍ਰਚਾਰਕ ਆਉਂਦਾ ਵਾ।
ਹੂੰ।
ਤੇ ਇਸ ਦੇ ਮੁਕਾਬਲੇ ਜਿਹੜੇ ਆ ਕ੍ਰਿਸਚਨਾਂ ਦੇ ਜਿਹੜੇ ਨੇ ਧਰਮ ਪ੍ਰਚਾਰ ਉਹਨਾਂ ਦੇ ਕਰਦੇ, ਉਹ ਸਾਡੇ ਘਰਾਂ 'ਚ ਵੀ ਆਉਂਦੇ ਆ, ਸਾਨੂੰ ਪੈਫਲੇਟ ਵੀ ਦਿੰਦੇ ਆ, ਸਾਨੂੰ ਇਸ਼ਤਿਹਾਰ ਵੀ ਦਿੰਦੇ ਆ, ਹੋਰ ਵੀ ਜੋ ਮਟੀਰੀਅਲ ਆ ਉਹਨਾਂ ਦੀਆਂ ਕਿਤਾਬਾਂ ਰੂਪ ਦੇ ਵਿੱਚ ਉਹ ਸਾਨੂੰ ਦਿੰਦੇ ਆ। ਤੇ ਜੇ ਸਾਡਾ ਕੋਈ ਬੱਚਾ ਗਰੀਬ ਆ, ਉਹ ਪੜ੍ਹਦਾ ਨਹੀਂ ਆ, ਉਹ ਸਮਰੱਥ ਆ ਪੜ੍ਹਾਈ ਕਰਨ ਤੋਂ, ਤੇ ਉਹ ਆਂਹਦੇ ਆ ਤੁਹਾਡੀਆਂ ਅਸੀਂ ਫੀਸਾਂ ਆਪਣੇ ਸਕੂਲਾਂ 'ਚ ਦੇ ਕੇ ਮਾਫ ਕਰ ਦਿਆਂਗੇ, ਫ੍ਰੀ ਪੜ੍ਹਾ ਦਿਆਂਗੇ।
ਜੀ।
ਜੇ ਤੁਹਾਡੇ ਘਰ ਦੇ ਵਿੱਚ ਕੋਈ ਬਿਮਾਰ ਆ, ਉਹਦਾ ਫ੍ਰੀ ਆਪਣੇ ਹੋਸਪਿਟਲਾਂ 'ਚ ਇਲਾਜ ਕਰ ਦਿਆਂਗੇ।
ਹੂੰ।
ਤੇ ਜਿਹੜਾ ਉਹਨਾਂ ਦਾ ਕੋਈ ਸੀਨੀਅਰ ਸਿਟੀਜ਼ਨ ਆ, ਜੇ ਉਹ ਸੰਡੇ ਨੂੰ ਚਰਚ ਦੇ ਵਿੱਚ ਆਵੇਗਾ ਤੇ ਅਸੀਂ ਉਹਨੂੰ ਮਹੀਨਾ ਦਾ 1000 ਜਾਂ 2000 ਰੁਪਈਆ ਉਹਨਾਂ ਦੀ ਪੈਨਸ਼ਨ ਲਾ ਦਿਆਂਗੇ।
ਜੀ। ਹੂੰ।
ਇਹ ਪ੍ਰਮੁੱਖ ਤੌਰ ਤੇ ਜਿਹੜੇ ਆ ਕਾਰਨ ਸੀ ਕਿ ਸਾਡੇ ਸਿੱਖ ਭਰਾ ਉਧਰ ਖਿੱਚੀ ਦੇ ਗਏ। ਦੂਸਰੀ ਗੱਲ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਲਈਏ, ਇਹ ਬਹੁਤ ਜ਼ਰੂਰੀ ਹੈ ਸਵੇ ਪੜਚੋਲ ਲਈ।
ਹੂੰ।
ਜਦੋਂ ਸਾਡੇ ਸਿੱਖ ਪ੍ਰਚਾਰਕ ਸੰਤ ਮਹਾਂਪੁਰਖ ਪਿੰਡਾਂ 'ਚ ਨਹੀਂ ਗਏ, ਦਲਿਤਾਂ ਦੇ ਵਿਹੜਿਆਂ 'ਚ ਨਹੀਂ ਗਏ, ਸੁਭਾਵਿਕ ਤੌਰ 'ਤੇ ਆਪ ਹੀ ਉੱਥੇ ਸਿੱਖੀ ਦਾ ਪ੍ਰਚਾਰ ਨਹੀਂ ਹੋਇਆ। ਤੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਸੀ, ਉਹ ਕਾਗਜ਼ਾਂ 'ਚ ਹੀ ਪ੍ਰਚਾਰ ਕਰਦੇ ਰਹੇ, ਉਹ ਪ੍ਰੈਕਟੀਕਲ ਤੌਰ 'ਤੇ ਗਰਾਊਂਡ ਲੈਵਲ 'ਤੇ ਉਹਨਾਂ ਪ੍ਰਚਾਰ ਕੀਤਾ ਨਹੀਂ ਆ।
ਹੂੰ।
ਉਹਨਾਂ ਦਾ ਇੱਕ ਹੀ ਕੰਮ ਸੀ ਵੀ ਹਾਜ਼ਰੀ ਲਵਾਈ ਉੱਥੋਂ ਸਮੁੰਦਰੀ ਹਾਲ ਤੋਂ, ਤੇ ਜਿਹੜਾ ਹਲਕੇ ਦਾ ਸੰਬੰਧਿਤ ਸ਼੍ਰੋਮਣੀ ਕਮੇਟੀ ਮੈਂਬਰ ਆ ਉਹਦੇ ਦਸਤਖਤ ਕਰਾ ਲਏ ਤੇ ਪਿੰਡੋਂ ਗ੍ਰੰਥੀ ਸਿੰਘ ਦੇ ਦਸਤਖਤ ਕਰਾ ਲਏ ਤੇ ਸ਼੍ਰੋਮਣੀ ਕਮੇਟੀ ਦੇ ਦਫ਼ਤਰੋਂ ਜਾ ਕੇ ਆਪਣਾ ਜਿਹੜਾ ਵਾ ਸਹਾਇਤਾ ਭੱਤਾ ਲੈ ਲਿਆ।
ਜੀ।
ਤੇ ਉਹ ਇਸ ਤਰ੍ਹਾਂ ਕਾਗਜ਼ਾਂ 'ਚ ਹੀ ਇਹ ਜਿਹੜਾ ਸਾਰਾ ਜਿਹੜਾ ਵਾ ਪ੍ਰਚਾਰ ਚੱਲਦਾ ਰਿਹਾ। ਦੂਸਰੀ ਗੱਲ, ਸ਼੍ਰੋਮਣੀ ਕਮੇਟੀ ਇਹ ਪ੍ਰਚਾਰ ਕਿਉਂ ਨਹੀਂ ਕਰਦੀ ਧਰਮ ਪਰਿਵਰਤਨ ਦੇ ਵਿਰੁੱਧ, ਕਿਉਂ ਨਹੀਂ ਮੈਦਾਨ ਚ ਆਉਂਦੀ? ਮੈਂ ਵੀ ਦੱਸਦਾ।
ਮੈਂ ਸ਼੍ਰੋਮਣੀ ਕਮੇਟੀ ਦੀ ਵੀ ਗੱਲ ਕਰਨੀ ਆ। ਪਹਿਲਾਂ ਮੈਨੂੰ ਲੱਗਦਾ ਜਦੋਂ ਜਿਹੜੀ ਤੁਸੀਂ ਸਵੈ ਪੜਚੋਲ ਦੀ ਗੱਲ ਕੀਤੀ ਹੈ ਨਾ, ਆਪਾਂ ਉਹੀ ਗੱਲ ਕਰ ਲਈਏ।
ਜੀ ਜੀ।
ਕੀ ਅਸੀਂ ਇੰਨੇ ਕੱਚੇ ਆ ਕਿ ਕੋਈ ਆਉਂਦਾ ਆ, ਸਾਨੂੰ ਪੈਂਫਲੇਟ ਦਿੰਦਾ ਆ, ਸਾਨੂੰ ਕਹਿੰਦਾ ਤੁਹਾਡੇ ਬੱਚੇ ਨੂੰ ਪੜ੍ਹਾ ਦਿੰਨੇ ਆ, ਤੁਹਾਡੇ ਲਈ ਆਹ ਚੀਜ਼ ਕਰ ਦਿੰਨੇ ਆ, ਤੇ ਅਸੀਂ ਕਹਿੰਦੇ ਠੀਕ ਆ, ਅਸੀਂ ਆਹ ਛੱਡ ਕੇ ਤੇ ਤੁਹਾਡੇ ਮਗਰ ਤੁਰ ਪੈਂਦੇ? ਕੀ ਇੰਨੇ ਕੱਚੇ ਨੇ ਸਾਡੇ ਲੋਕ ਜਾਂ ਇਹਦੇ ਪਿੱਛੇ ਕਾਰਨ ਕੁਝ ਹੋਰ ਵੀ ਹੈਗੇ ਆ?
ਵੇਖੋ, ਮੁੱਖ ਤੌਰ ਤੇ ਨਾ ਸਾਡੇ ਦਲਿਤ ਭਰਾ ਗੁੰਮਰਾਹ ਝੱਟ ਹੋ ਜਾਂਦੇ ਆ। ਉਹਦੀ ਗੱਲ ਆ ਵੀ ਆਰਥਿਕਤਾ ਕਮਜ਼ੋਰ ਹੋਣ ਕਾਰਨ ਉਹ ਉੱਧਰ ਨੂੰ ਖਿੱਚੇ ਜਾਂਦੇ ਆ। ਜਦੋਂ ਉਹਨਾਂ ਨੂੰ ਕੋਈ ਆਪਣੇ ਬੱਚੇ ਪੜ੍ਹਾਉਣ ਦੀ ਜਿਹੜੀ ਆ ਫ੍ਰੀ ਸੇਵਾਵਾਂ ਦਿੰਦਾ ਵਾ, ਫ੍ਰੀ ਇਲਾਜ ਲਈ ਆਪਣੀਆਂ ਸੇਵਾਵਾਂ ਦਿੰਦਾ ਵਾ।
ਤਾਂ ਬਹੁਤ ਸਿੱਖ ਤਬਦੀਲ ਹੋਏ ਆ, ਜਿਹੜੇ ਚੰਗੇ ਕਹਿੰਦੇ ਕਹਾਉਂਦੇ ਤਬਦੀਲ ਹੁੰਦੇ ਆ, ਤੇ ਫਿਰ ਉਹ ਉਹਨਾਂ ਨੂੰ ਕੀ ਲੱਭਦਾ ਉਧਰੋਂ?
ਮੈਂ ਇਹੀ ਗੱਲ ਕਰਦਾ ਨਾ, ਉਹ ਉਹਨਾਂ ਨੂੰ ਬਹੁਤ ਵੱਡੀਆਂ ਤਨਖਾਹਾਂ ਦਿੰਦੇ ਆ, ਜਿਹੜੀ ਗੱਲ ਤੁਸੀਂ ਕਰ ਰਹੇ ਆ। ਬਹੁਤ ਵੱਡਾ ਉਹਨਾਂ ਨੂੰ ਆਰਥਿਕ ਬੈਨੀਫਿਟ ਦਿੰਦੇ ਆ। ਇਹਨਾਂ ਦੇ ਤੇ ਫ੍ਰੀ ਇਲਾਜ ਹੀ ਕਰਦੇ ਆ ਤੇ ਫ੍ਰੀ ਇਹਨਾਂ ਦੇ ਬੱਚੇ ਪੜ੍ਹਾਉਂਦੇ ਆ, ਉਹਨਾਂ ਨੂੰ ਉਹ ਵੱਡੇ ਲੈਵਲ ਤੇ ਤਨਖਾਹਾਂ ਦਿੰਦੇ ਆ ਜਿਹੜੇ ਉੱਧਰ ਉਹ ਖਿੱਚੇ ਜਾਂਦੇ ਆ। ਇਹਦੇ ਮੁਕਾਬਲੇ ਗੱਲ ਇਹ ਆ ਵੀ ਸਾਡਾ ਉਹਨਾਂ ਕੋਲ ਵਧੀਆ ਸਕੂਲ ਆ, ਵਧੀਆ ਹੌਸਪੀਟਲ ਆ, ਵਧੀਆ ਉਹਨਾਂ ਦੇ ਪ੍ਰਚਾਰਕ ਨੇ ਜਿਹੜੇ ਪਿੰਡਾਂ 'ਚ ਘਰਾਂ 'ਚ ਜਾਂਦੇ ਆ। ਸਾਡਾ ਜਦੋਂ ਅਸੀਂ ਘਰਾਂ 'ਚ ਜਾਂਦੇ ਨਹੀਂ, ਪ੍ਰਚਾਰ ਕਰਦੇ ਨਹੀਂ, ਤੇ ਸਾਡੇ ਤੋਂ ਜਿਹੜਾ ਵਾ ਦਲਿਤ ਭਰਾ ਕਿਵੇਂ ਜਿਹੜੇ ਆ ਪ੍ਰਭਾਵਿਤ ਹੋਣਗੇ ਜਾਂ ਸਿੱਖੀ ਪ੍ਰਚਾਰ ਵਾਲੇ ਕਿਵੇਂ ਖਿੱਚੇ ਆਉਣਗੇ?
ਮੈਂ ਤਾਜ਼ਾ ਤਾਜ਼ਾ ਗੱਲ ਕਰਨ ਲੱਗਾ, ਹੁਣੇ ਹੀ ਬੀਬੀ ਕਿਰਨਜੋਤ ਕੌਰ ਹੋਰਾਂ ਨੇ ਗੱਲ ਉਠਾਈ ਹੈ। ਉਹ ਕਹਿੰਦੇ ਗੁਰਦਾਸਪੁਰ ਕਾਦੀਆਂ ਵਾਲੇ ਪਾਸੇ ਨਾ ਉੱਥੇ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਆ, ਉਹਨਾਂ ਦੇ ਲਈ ਧਰਮ ਪ੍ਰਚਾਰ ਲਈ ਕੁਝ ਡਿਊਟੀਆਂ ਲਾਈਆਂ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਕੁਝ ਪ੍ਰਚਾਰਕ ਉੱਥੇ ਭੇਜਣੇ ਸੀਗੇ। ਉਹ ਸਾਰੇ ਪ੍ਰਚਾਰਕ ਕਹਿੰਦੇ ਵਾਪਸ ਸੱਦ ਲਿਆ, ਇਹ ਕਹਿ ਕੇ ਕਿ 350ਵੀਂ ਸ਼ਤਾਬਦੀ ਸ਼ਹੀਦੀ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨਾਉਣੇ ਆ ਤੇ ਉਧਰ ਬਿਜ਼ੀ ਆ ਜੀ, ਭੇਜ ਨਹੀਂ ਸਕਦੇ। ਕਹਿੰਦੇ ਤੁਸੀਂ ਕਿੱਦਾਂ ਜੋੜੋਗੇ ਲੋਕਾਂ ਨੂੰ?
ਮੈਂ ਤੁਹਾਨੂੰ ਕਹਿੰਦਾ, ਮੈਂ ਉਹ ਸਵਾਲ ਦਾ ਜਵਾਬ ਦੇਣ ਲੱਗਾ ਸੀ, ਤੁਸੀਂ ਮੁੜ ਕੇ ਦੂਸਰੇ ਪਾਸੇ ਆ ਗਏ।
ਜੀ।
ਸ਼੍ਰੋਮਣੀ ਕਮੇਟੀ ਧਰਮ ਪਰਿਵਰਤਨ ਵਿਰੁੱਧ ਕੰਮ ਕਿਉਂ ਨਹੀਂ ਕਰਦੇ?
ਹੂੰ
ਇਹਦੇ ਪਿੱਛੇ ਗੁਪਤ ਏਜੰਡਾ ਇਹ ਆ ਕਿ ਜਦੋਂ ਉਹ ਜਬਰੀ ਧਰਮ ਪਰਿਵਰਤਨ ਵਿਰੁੱਧ ਮੈਦਾਨ 'ਚ ਆਉਂਦੀ ਆ ਜਾਂ ਪ੍ਰਚਾਰ ਕਰਦੀ ਆ ਜਾਂ ਉਹਨਾਂ ਦੇ ਸਿੱਖ ਪ੍ਰਚਾਰਕ ਪ੍ਰਚਾਰ ਕਰਦੇ ਨੇ, ਤੇ ਬਾਦਲ ਕੇ ਇਹ ਕਹਿੰਦੇ ਆ ਵੀ ਸਾਡੀਆਂ ਵੋਟਾਂ ਕ੍ਰਿਸਚਨਾਂ ਦੀਆਂ ਟੁੱਟਦੀਆਂ ਨੇ, ਕ੍ਰਿਸਚਨ ਸਾਡੇ ਵਿਰੁੱਧ ਹੁੰਦੇ ਆ, ਸਾਡੇ ਤੋਂ ਦੂਰ ਹੁੰਦੇ ਆ।
ਹੂੰ
ਇਹ ਵੀ ਇੱਕ ਮੁੱਖ ਕਾਰਨ ਆ ਪੋਲੀਟੀਕਲ ਕਿ ਉਹ ਕ੍ਰਿਸਚਨਾਂ ਦੇ ਵਿਰੁੱਧ ਇਸ ਕਰਕੇ ਨਹੀਂ ਲੜਾਈ ਲੜਦੇ, ਇਸ ਕਰਕੇ ਪ੍ਰਚਾਰ ਨਹੀਂ ਕਰਦੇ ਕਿ ਉਹਨਾਂ ਦੀਆਂ ਵੋਟਾਂ ਟੁੱਟਦੇ ਆ। ਉਹ ਜਿਹੜੀ ਬੀਬੀ ਕਿਰਨਜੋਤ ਜੀ ਕੌਰ ਜੀ ਨੇ ਗੱਲ ਕੀਤੀ ਆ, ਉਹ ਬਿਲਕੁਲ ਸਹੀ ਆ ਕਿ ਉਹ ਸ਼੍ਰੋਮਣੀ ਕਮੇਟੀ ਨੇ ਬਾਦਲਾਂ ਨੇ ਬੁਲਾਏ ਆ ਵੀ ਸਾਡੀਆਂ ਵੋਟਾਂ ਤੁਸੀਂ ਤੋੜਨੀਆਂ ਨੇ ਪ੍ਰਚਾਰ ਕਰਕੇ ਜਿਹੜੀਆਂ ਨੇ।
ਹੂੰ
ਇਹ ਮੇਨ ਕਾਰਨ ਆ।
ਇਹ ਤਾਂ ਡੇਰੇ ਵਾਲੀਆਂ ਵੋਟਾਂ ਟੁੱਟਣ ਦਾ ਕਰਕੇ ਵੀ ਉਹ ਪ੍ਰਚਾਰ, ਕਿਉਂਕਿ ਉਹ ਪ੍ਰਚਾਰ ਦਾ ਕਰਕੇ ਉਹ ਕਹਿੰਦੇ ਜੋ ਚਰਚਾ ਚੱਲੀ ਕਿ ਲੋਕਟ ਉਤਰਵਾ ਦਿੱਤੇ ਗਏ ਤੇ ਫਿਰ ਉਹ ਬੇਅਦਬੀ ਦੀ ਘਟਨਾ ਵਾਪਰਦੀ ਹੈ, ਫਿਰ ਤਾਂ ਡੇਰੇ ਦੇ ਖਿਲਾਫ ਵੀ ਇਹੀ ਚੀਜ਼ਾਂ ਹੁੰਦੀਆਂ ਹੋਣਗੀਆਂ।
ਮੈਂ ਆਖਿਆ ਜੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਵਾਂ ਵੀ ਇਹ ਸਾਰਾ ਕੁਝ ਵੋਟ ਬੈਂਕ ਨਾਲ ਬੱਝਾ ਹੋਇਆ ਵਾ। ਜੇ ਇਹਨਾਂ ਡੇਰੇ ਵਾਲੇ ਨੂੰ ਮਾਫੀ ਦਿੱਤੀ, ਡੇਰੇ ਵਾਲੇ ਦੀਆਂ ਵੋਟਾਂ ਲਈਆਂ, ਸਾਰਾ ਕੁਝ ਇੱਕ ਪੋਲੀਟੀਕਲ ਸਿਸਟਮ ਸੀ ਵੀ ਸਾਨੂੰ ਵੋਟਾਂ ਪਾ ਦਿਓ ਫਿਰ ਡੇਰੇ ਵਾਲਾ ਚੰਗਾ, ਜੇ ਨਹੀਂ ਪਾਉਂਦਾ ਫਿਰ ਉਹ ਮਾੜਾ।
ਅੱਛਾ, ਇੱਕ ਚੀਜ਼ ਹੋਰ ਵੀ ਹੈ, ਇਹ ਧਰਮ ਤੇ ਪੋਲਿਟਿਕਸ ਵੈਸੇ ਤਾਂ ਸਿੱਖੀ ਦੇ ਵਿੱਚ ਮੀਰੀ ਪੀਰੀ ਦਾ ਸਿਧਾਂਤ ਹੈ, ਦੋਨੋਂ ਚੀਜ਼ਾਂ ਚੱਲਣੀਆਂ, ਪਰ ਇਹ ਕਿਹਾ ਜਾਂਦਾ ਗੁਰੂ ਸਾਹਿਬਾਨ ਦੇ ਵੱਲੋਂ ਕਿ ਸਿਆਸਤ ਦੇ ਉੱਤੇ ਧਰਮ ਦਾ ਕੁੰਡਾ ਹੋਏਗਾ। ਸਾਡੇ ਪੰਜਾਬੀ 'ਚ ਕਹਿੰਦੇ ਕਿ ਸਿਰ ਤੇ ਨਹੀਂ ਕੁੰਡਾ ਤੇ ਹਾਥੀ ਫਿਰੇ ਲੁੰਡਾ। ਤੇ ਜੇ ਸਿਆਸਤ ਤੋਂ ਕੁੰਡਾ ਉਹ ਚੱਕ ਦਿੱਤਾ ਜਾਂਦਾ ਨਾ, ਤੇ ਫਿਰ ਸਿਆਸਤ ਕਈ ਵਾਰੀ ਧਰਮ ਨੂੰ ਵੀ ਲਤਾੜ ਕੇ ਜਿਹੜੀ ਅੱਗੇ ਨਿਕਲ ਜਾਂਦੀ। ਔਰ ਮੈਨੂੰ ਲੱਗਦਾ ਕਿ ਇੰਨਾ ਲਤਾੜ ਦਿੱਤਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜੋ ਕੁਝ ਹੋਇਆ, ਤੁਸੀਂ ਤਾਂ ਹੁਣ ਇਸ ਵੇਲੇ ਜੁੜੇ ਹੋਏ ਉਹਦੇ ਨਾਲ, ਜੋ ਉੱਥੇ ਹੋਇਆ ਕਿ ਕਦੀ ਕੋਈ ਆ ਗਿਆ, ਕਦੀ ਕੋਈ ਆ ਗਿਆ, ਚੁਣੇ ਕਿਸੇ ਵੱਲੋਂ ਜਾਂਦੇ ਆ, ਜਾਂਦੇ ਕਿਸੇ ਪਾਸੇ ਨੂੰ, ਹੁਣ ਅਲੱਦਗੀ ਬਣਾ ਲਈ। ਕਿਸੇ ਸਮੇਂ ਇਹਨਾਂ ਹੀ ਬਾਦਲਾਂ ਦੇ ਨਾਲ ਹੀ ਹੋਇਆ ਕਰਦੇ ਸੀਗੇ, ਜਿਹੜੇ ਬਾਦਲਾਂ ਦੇ ਖਿਲਾਫ ਲੜਦੇ ਸੀ ਉਹ ਇਸ ਸਮੇਂ ਬਾਦਲਾਂ ਦੇ ਨਾਲ ਚੱਲਦੇ ਆ। ਸਾਡੇ ਜਿਹੜੇ ਧਾਰਮਿਕ ਸੰਸਥਾਵਾਂ ਦੇ ਵਿੱਚ ਬੈਠੇ ਨੁਮਾਇੰਦੇ ਆ, ਕਿ ਉਹਨਾਂ ਦਾ ਕੋਈ ਦੀਨ ਈਮਾਨ ਹੈਗਾ ਜਿਹੜੇ ਲੋਕਾਂ ਲਈ ਧਰਮ ਦੀ ਗੱਲ ਕਰਦੇ ਆ?
ਵੇਖੋ, ਜਿਹੜਾ ਸਭ ਤੋਂ ਵੱਡੀ ਗੱਲ ਹੈ ਨਾ, ਇਸ ਵੇਲੇ ਆਪਸੀ ਮਤਭੇਦ ਭੁਲਾ ਕੇ ਨਾ Punjab 'ਚ ਜੋ ਚੱਲ ਰਿਹਾ, ਸਭ ਤੋਂ ਵੱਡੀ ਗੱਲ ਆ ਵੀ ਲੀਡਰਸ਼ਿਪ ਦਾ ਇੱਕ ਖਲਾਅ ਚੱਲ ਰਿਹਾ।
ਜੀ।
ਕਿਸੇ ਵੀ ਲੀਡਰ ਦੀ ਕ੍ਰੈਡੀਬਿਲਟੀ ਨਹੀਂ ਆ ਜਿਹੜਾ ਸਿੱਖ ਅਵਾਮ 'ਚ ਜਾਂ Punjab ਦੇ ਵਿੱਚ ਲੋਕਾਂ ਨੂੰ ਖਿੱਚ ਸਕਦਾ ਹੋਵੇ।
ਕ੍ਰੈਡੀਬਿਲਟੀ ਗਵਾਚੀ ਕਿੱਦਾਂ?
ਜਦੋਂ ਪੰਜਾਬੀ ਪਾਰਟੀ ਬਣਾਈ Akali Dal ਦੀ, ਜਦੋਂ Akali Dal ਚੋਂ ਪੰਥ ਦੀ ਰੂਹ ਕੱਢ ਲਈ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਰਿਟ ਦੇ ਆਧਾਰ ਤੇ ਲੀਡਰਸ਼ਿਪ ਅੱਗੇ ਲਿਆਉਣ ਲਈ ਢੀਂਡਸਾ ਸਾਹਿਬ, ਭੂੰਦੜ ਸਾਹਿਬ ਜਾਂ ਹੋਰ ਵਗੈਰਾ ਆਗੂਆਂ ਨੂੰ, ਬ੍ਰਹਮਪੁਰਾ ਸਾਹਿਬ, ਆਪਣੇ ਮੁੰਡੇ Sukhbir Badal ਨੂੰ Akali Dal ਦਾ ਪ੍ਰਧਾਨ ਬਣਾ ਦਿੱਤਾ।
ਜੀ
ਇੱਥੇ ਆਣ ਕੇ ਸਾਰਾ ਐਕਸੀਡੈਂਟ ਹੋਇਆ। ਇੱਕ ਪੰਜਾਬੀ ਪਾਰਟੀ ਬਣਾਉਣਾ, ਇੱਕ ਸੁਖਬੀਰ ਨੂੰ ਇਹ Akali Dal ਦਾ ਪ੍ਰਧਾਨ ਬਣਾਉਣਾ। ਦੂਸਰੀ ਗੱਲ, ਪੰਥ ਦਾ ਏਜੰਡਾ ਛੱਡ ਕੇ ਤੇ ਪੰਥ ਵਿਰੋਧੀ ਏਜੰਡਾ ਜਿਹੜਾ ਵਾ ਅਪਣਾ ਲੈਣਾ, ਡੇਰੇ ਵਾਲਿਆਂ ਨੂੰ ਮਾਫੀਆਂ, ਪੰਜ ਸਿੰਘ ਸਾਹਿਬਾਨਾਂ ਨੂੰ ਮੁੱਖ ਮੰਤਰੀ ਹਾਊਸ ਤੇ ਸੱਦਣਾ, ਬਹਿਬਲ ਕਾਂਡ ਗੋਲੀ ਚਲਾ ਦੇਣਾ, ਇਹ ਤਾਂ ਆਦਿਕ ਸਾਰੇ ਜਿਹੜੇ ਇਹ ਮਸਲੇ ਆ। ਆਪਾਂ ਪੰਥ ਦੀਆਂ ਵੋਟਾਂ ਲਈਆਂ ਪਰ ਪੰਥ ਦੇ ਵਿਰੋਧੀ ਭੁਗਤੇ, ਪੰਥ ਵਾਲੇ ਪਾਸੇ ਨਹੀਂ ਖਲੋਤੇ, ਆਪਾਂ ਪੰਥ ਦੇ ਵਿਰੋਧੀਆਂ ਨਾਲ ਖਲੋਤੇ ਨਜ਼ਰ ਆਏ। ਤੇ ਜਿਹੜਾ ਡਾਊਨਫਾਲ ਆਇਆ Akali Dal ਦਾ, ਇਹਦਾ ਮੁੱਖ ਕਾਰਨ ਹੀ ਇਹ ਆ।
ਜੇ ਇਹਨੂੰ ਇਦਾਂ ਕਹਿ ਲਈਏ ਕਿ ਜਿੱਦਣ ਡਾਊਨਫਾਲ ਆ ਗਿਆ ਉਦਣ ਜਿਹੜਾ ਉਹ ਬਾਦਲ ਮਾੜੇ ਲੱਗਣ ਲੱਗ ਪਿਆ, ਉਦਣ ਅਸੀਂ ਉਧਰਲੇ ਪਾਸੇ ਨੂੰ ਹੋ ਗਏ, ਬਦਲ ਲਈਆਂ ਰਾਹਾਂ, ਚੇਂਜ ਕਰ ਲਈਆਂ ਚੀਜ਼ਾਂ। ਤੇ ਜਦੋਂ ਸੱਤਾ ਸੀਗੀ ਉਦੋਂ ਕਿਸੇ ਨੇ ਨਹੀਂ ਇਹ ਸਾਰੀਆਂ ਕਹੀਆਂ ਕਿ ਕੀ ਕਰਦੇ ਆ। ਜਿੱਦਣ ਬੇਅਦਬੀ ਹੋਈ, ਜਿੱਦਣ ਮਾਫੀ ਦਿੱਤੀ ਗਈ, ਕਿ ਉਦਣ ਤੋੜ ਵਿਛੋੜੇ ਇਹ ਸਾਰੇ ਕੀਤੇ ਗਏ, ਉਦਣ ਕਿੰਤੂ ਕੀਤਾ ਗਿਆ ਜਿਹੜੇ ਨੁਮਾਇੰਦੇ ਬੈਠੇ ਨੇ ਇਸ ਵੇਲੇ ਸੰਸਥਾਵਾਂ ਦੇ ਉੱਤੇ?
ਵੇਖੋ, ਇਹ ਤੇ ਤੁਸੀਂ ਸਵਾਲ ਉਹਨਾਂ ਨੂੰ ਪੁੱਛ ਸਕਦੇ ਆ, ਪਰ ਜੋ ਉਹਨਾਂ ਦਾ ਕਹਿਣਾ ਵੀ ਅਸੀਂ ਅੰਦਰ ਬੋਲਦੇ ਰਹੇ, ਸਾਡੀ ਕੋਈ ਸੁਣਦਾ ਨਹੀਂ ਰਿਹਾ। ਦੂਸਰੀ ਗੱਲ ਆ ਵੀ ਇਹਨਾਂ ਅੱਖਾਂ ਮੀਟ ਛੱਡੀਆਂ ਕਬੂਤਰ ਵਾਂਗੂ ਸਾਰਿਆਂ ਹੀ, ਕੁਰਸੀ ਦੇ ਲਾਲਚ ਨੂੰ, ਸੱਤਾ ਦੇ ਲਾਲਚ ਨੂੰ। ਤੇ ਜਦੋਂ ਸਰਕਾਰ ਖਤਮ ਹੋ ਗਈ, ਉਦੋਂ ਬਾਅਦ ਸਾਰੇ ਫਿਰ ਬੋਲਣੇ ਸ਼ੁਰੂ ਹੋ ਗਏ। ਇਹ ਸਵਾਲ ਬਿਲਕੁਲ ਜਿਹੜਾ ਵਾ ਜਾਇਜ਼ ਆ ਵੀ ਉਦੋਂ ਕਿਉਂ ਨਹੀਂ ਬੋਲੇ, ਤੇ ਉਹ ਕਹਿੰਦੇ ਆ ਅਸੀਂ ਉਦੋਂ ਬੋਲਦੇ ਸੀ, ਅੰਦਰ ਬੋਲਦੇ ਸੀ। ਸੋ ਮੇਰੀ ਗੱਲ ਇਹ ਆ ਭਾਈ ਸਾਹਿਬ ਕਿ ਇਸ ਵੇਲੇ Punjab ਦੀ ਗਰਾਊਂਡ ਤੇ ਜੇ ਚੱਲੀਏ ਨਾ, ਤੇ Punjab ਦੇ ਹਰੇਕ ਪਿੰਡ ਦੇ ਵਿੱਚ ਕਿਤੇ ਇੱਕ ਚਰਚ ਖੁੱਲ੍ਹ ਗਈ ਆ, ਕਿਤੇ ਦੋ ਖੁੱਲ੍ਹ ਗਈ ਆ, ਕਿਤੇ ਤਿੰਨ ਖੁੱਲ੍ਹ ਗਈਆਂ ਨੇ ਪਿੰਡਾਂ ਦੇ ਵਿੱਚ ਚਰਚਾਂ, ਤੇ ਕਸਬਿਆਂ 'ਚ ਪੰਜ ਪੰਜ ਚਰਚਾਂ ਵੀ ਖੁੱਲ੍ਹ ਗਈਆਂ ਨੇ। ਤੇ ਉਹ ਜਿਹੜੇ ਖੁੱਲ੍ਹੀਆਂ ਨੇ ਸਾਡੇ ਪੈਸੇ ਨਾਲ ਖੁੱਲ੍ਹੀਆਂ। ਸਰ ਇੱਕ ਮਿੰਟ
ਭੋਮਾ ਸਾਹਿਬ, ਮੈਨੂੰ ਇੱਥੇ ਤੁਹਾਨੂੰ ਟੋਕਣਾ ਪਏਗਾ।
ਜੀ ਜੀ,
ਇੱਕ ਖੁੱਲੀ ਆ, ਦੋ ਖੁੱਲੀਆਂ, ਚਰਚਾਂ ਖੁੱਲ ਗਈਆਂ, ਸਾਡੇ ਪੈਸੇ ਨਾਲ ਖੁੱਲੀਆਂ। ਜਦੋਂ ਸਾਡੇ ਛੋਟੇ ਛੋਟੇ ਪਿੰਡਾਂ 'ਚ ਦੋ ਦੋ ਤਿੰਨ ਤਿੰਨ ਗੁਰਦੁਆਰੇ ਬਣ ਰਹੇ ਆ, ਫਲਾਨਿਆਂ ਦਾ ਢਮਕਾਨਿਆਂ ਦਾ, ਸਿੱਖੀ ਦੀ ਰੂਹ ਤਾਂ ਅਸੀਂ ਪਹਿਲਾਂ ਮਾਰੀ ਹੋਈ, ਤਾਂ ਫਿਰ ਕਿਉਂ ਨਾ ਆਣ ਕੇ ਉਹ ਆਪਣਾ ਪੈਰ ਪਸਾਰਨਗੇ ਉੱਥੇ?
ਮੈਂ ਇਹੀ ਗੱਲ ਕਹਿ ਰਿਹਾ ਕਿ ਜਦੋਂ ਗੁਰੂ ਨਾਨਕ ਸਾਹਿਬ ਨੇ ਗਰੀਬਾਂ ਨੂੰ ਆਪਣੀ ਹਿੱਕ ਨਾਲ ਲਾਇਆ ਸੀ, ਗਰੀਬਾਂ ਦੇ ਘਰੀਂ ਜਾਣਾ ਉਹਨਾਂ ਮੁਨਾਸਬ ਸਮਝਿਆ ਤੇ ਅਮੀਰਾਂ ਨੂੰ ਠੁਕਰਾਤਾ ਸੀ।
ਜੀ।
ਭਾਈ ਲਾਲੋ ਤੇ ਭਾਈ ਤੁਸਾਂ ਸਾਖੀ ਸੁਣੀ ਆ, ਮਲਕ ਭਾਗੋ ਵਾਲੀ ਸਾਖੀ ਸੁਣੀ ਆ ਤੁਸੀਂ।
ਮਲਕ ਭਾਗੋ ਵਾਲਾ। ਹੂੰ
ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਇਹ ਕਿਹਾ ਸੀ, ਇਨ ਗਰੀਬ ਸਿੱਖਨ ਕੋ ਦਿਉ ਮੈਂ ਪਾਤਸ਼ਾਹੀ, ਜੇ ਯਾਦ ਕਰੇ ਹਮਰੀ ਗੁਰਿਆਈ।
ਹੂੰ
ਆਪਾਂ ਜਦੋਂ ਗਰੀਬਾਂ ਨੂੰ ਛੱਡ ਦਿੱਤਾ, ਗਰੀਬਾਂ ਦੇ ਵਿਹੜਿਆਂ 'ਚ ਜਾਣਾ ਛੱਡਤਾ, ਉਹਨਾਂ ਨੂੰ ਹਿੱਕ ਨਾਲ ਲਾਉਣਾ ਛੱਡਤਾ, ਤੇ ਉਹ ਦੂਸਰੇ ਪਾਸੇ ਕਨਵਰਟ ਗਏ। ਅੱਜ Punjab 'ਚ ਜਿੰਨੇ ਵੀ ਡੇਰੇ ਆ ਉਹ ਸਾਡੇ ਦਲਿਤ ਭਰਾ ਹੀ ਜਾਂਦੇ ਆ, ਭਾਵੇਂ ਉਹ ਨਿਰੰਕਾਰੀਆਂ ਤੋਂ ਗੱਲ ਸ਼ੁਰੂ ਹੋਈ, ਨੂਰ ਮਹਿਲੀਆਂ ਦੀ ਗੱਲ ਲਾ ਲਓ, ਰਾਮ ਰਹੀਮ ਦੀ ਗੱਲ ਲਾ ਲਓ, ਪਿਆਰੇ ਭਨਿਆਰੇ ਵਾਲੇ ਦੀ ਗੱਲ ਲਾ ਲਓ, ਇਹ ਸਾਡੇ ਦਲਿਤ ਭਰਾ ਹੀ ਆ। ਅਸੀਂ ਇਹਨਾਂ ਦੀ ਬਾਂਹ ਨਹੀਂ ਕਦੇ ਘੁੱਟ ਕੇ ਫੜੀ।
ਹੂੰ
ਜੇ ਇਹਨਾਂ ਦੀ ਆਪਾਂ ਘੁੱਟ ਕੇ ਬਾਂਹ ਫੜੀ ਹੁੰਦੀ ਗੁਰੂ ਨਾਨਕ ਸਾਹਿਬ ਦੇ ਜਿਹੜਾ ਮਾਰਗ ਦਰਸ਼ਕ ਤੇ ਚੱਲ ਕੇ, ਤੇ ਕਦੇ ਵੀ ਗਰੀਬ ਸਿੱਖ ਉਹਨਾਂ ਡੇਰਿਆਂ ਦੇ ਵਿੱਚ ਜਿਹੜਾ ਵਾ ਨਾ ਜਾਂਦਾ। ਅੱਜ ਚਾਹੀਦਾ ਕੀ ਆ, ਸਾਨੂੰ ਆਪਸੀ ਪੋਲੀਟੀਕਲ ਗੱਲਾਂ ਵੱਖ ਨੇ, ਸਾਨੂੰ ਧਰਮ ਦੀ ਖਾਤਰ, ਕੌਮ ਦੀ ਖਾਤਰ, ਪੰਥ ਦੀ ਖਾਤਰ ਸਾਰਿਆਂ ਨੂੰ ਆਪਸੀ ਮਤਭੇਦ ਭੁਲਾ ਕੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਇੱਕ ਹੋਣ ਕੇ ਪਿੰਡਾਂ ਦੇ ਵਿੱਚ ਜਾਣਾ ਚਾਹੀਦਾ। ਜਿਹੜੇ NRI ਭਰਾ ਨੇ, ਅਮੀਰ ਸਿੱਖ ਨੇ, ਧਨਾਢ ਸਿੱਖ ਨੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਜਥਾ ਸ਼ਕਤ ਕਿਤੇ ਸਕੂਲ ਖੋਲ੍ਹਣ, ਕਿਤੇ ਕਾਲਜ ਖੋਲ੍ਹਣ, ਕਿਤੇ ਯੂਨੀਵਰਸਿਟੀਆਂ ਖੋਲ੍ਹਣ। ਜੋ ਪਿੰਡ 'ਚ ਨਹੀਂ ਖੋਲ੍ਹ ਸਕਦੇ ਤੇ 5-7 ਪਿੰਡਾਂ 'ਚ ਇੱਕ ਸਕੂਲ ਹਸਪੀਟਲ ਖੋਲ੍ਹ ਦੇਣ।
ਹੂੰ
ਜੇ 5-7 'ਚ ਵੀ ਨਹੀਂ ਖੋਲ੍ਹ ਸਕਦੇ ਤੇ Punjab ਦੇ 117 ਵਿਧਾਨ ਸਭਾ ਹਲਕੇ 'ਚ ਨੇ, ਉਹਨਾਂ ਹਲਕਿਆਂ 'ਚ ਇੱਕ ਇੱਕ ਹਲਕੇ 'ਚ ਇੱਕ ਵਧੀਆ ਸਕੂਲ ਕ੍ਰਿਸਚਨਾਂ ਦੇ ਮੁਕਾਬਲੇ ਤੇ ਇੱਕ ਵਧੀਆ ਹਸਪੀਟਲ ਜਿਹੜਾ ਵਾ ਖੋਲ੍ਹ ਦਿੱਤੇ ਜਾਣ, ਜਿੱਥੇ ਦਲਿਤ ਭਰਾਵਾਂ ਦੇ ਜਿਹੜੇ ਆ ਬੱਚੇ ਫ੍ਰੀ ਪੜ੍ਹਨ, ਫ੍ਰੀ ਉਹਨਾਂ ਦਾ ਇਲਾਜ ਹੋਵੇ, ਤਾਂ ਧਰਮ ਪ੍ਰਚਾਰ ਆਪਣੇ ਆਪ ਹੀ ਜਿਹੜਾ ਵਾ ਪ੍ਰਫੁੱਲਤ ਹੋ ਸਕਦਾ।
ਜੀ।
ਸਾਡਾ ਸਿੱਖੀ ਦਾ ਬੂਟਾ ਜਿਹੜਾ ਹੋਰ ਚੜ੍ਹਦੀਆਂ ਕਲਾ ਜਾ ਸਕਦਾ, ਹਰਿਆ ਹੋ ਸਕਦਾ ਵਾ, ਤੇ ਉਹਨਾਂ ਦੇ ਜਬਰੀ ਧਰਮ ਪਰਿਵਰਤਨ ਨੂੰ ਠੱਲ ਜਿਹੜੀ ਆ ਪਾਈ ਜਾ ਸਕਦੀ ਹੈ।
ਤੁਸੀਂ ਕਿਹਾ ਕਿ ਇਕਜੁੱਟ ਹੋ ਕੇ, ਇਕਮੁੱਠ ਹੋ ਕੇ ਜਿਹੜਾ ਉਹ ਇੱਕ ਤਰੱਦਦ ਕੀਤੇ ਜਾਣੇ ਚਾਹੀਦੇ ਆ। ਭੋਮਾ ਸਾਹਿਬ, ਕੀ ਦਿੱਲੀ ਸਿੱਖ ਕਮੇਟੀ ਨੇ ਇੱਥੇ ਆਣ ਕੇ ਇਕਜੁੱਟ ਹੋਣ ਦੀ ਕੋਸ਼ਿਸ਼ ਕੀਤੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਰਲਲ ਆਪਣਾ ਧਰਮ ਪ੍ਰਚਾਰ ਕਮੇਟੀ ਬਿਠਾ ਕੇ ਕਿ ਸਾਡਾ ਦਫ਼ਤਰ ਇੱਥੇ ਹੋਏਗਾ ਜੀ, ਦਿੱਲੀ 'ਚ ਕਿੰਨਾ ਧਰਮ ਪ੍ਰਚਾਰ ਕੀਤਾ ਉਹ ਪਤਾ ਨਹੀਂ ਆ, ਇੱਥੇ ਜ਼ਰੂਰ ਅਸੀਂ ਪੈਰਲਲ ਲਿਆ ਕੇ ਝੰਡਾ ਗੱਡ ਦੇਣਾ ਆ। ਤੇ ਜਦੋਂ ਪੈਰਲਲ ਲਿਆ ਕੇ ਝੰਡਾ ਗੱਡੋਗੇ ਤੇ ਇਹ ਇਕਜੁੱਟ ਹੋਣ ਦੀ ਗੱਲ ਹੈ ਜਾਂ ਇਹ ਪੈਰਲਲ ਕੋਈ ਪੋਲਿਟਿਕਸ ਖੇਡਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਨਹੀਂ, ਪੈਰਲਲ ਪੋਲਿਟਿਕਸ ਨਹੀਂ ਹੈਗੀ। ਵੇਖੋ, ਉਹਨਾਂ ਦਾ ਆਪਣਾ ਹੱਕ ਆ, ਸਾਡਾ ਆਪਣਾ ਹੱਕ ਆ। ਪ੍ਰਚਾਰ ਕੋਈ ਵੀ ਕਰ ਸਕਦਾ, ਕਿਤੇ ਵੀ ਕਰ ਸਕਦਾ।
ਜੀ।
ਉਹ ਜਾ ਕੇ ਆਂਦੇ ਅਸੀਂ ਦਿੱਲੀ ਵੀ ਕਰਨਾ ਪ੍ਰਚਾਰ, ਤੇ ਦਿੱਲੀ ਵਾਲੇ ਕਹਿੰਦੇ ਅਸੀਂ Punjab 'ਚ ਵੀ ਪ੍ਰਚਾਰ ਕਰਨਾ ਵਾ। ਸੋ ਅਸੀਂ ਆਏ ਆ ਇੱਥੇ Punjab ਦੇ ਵਿੱਚ ਤੇ ਅਸੀਂ 2000 ਦੇ ਕਰੀਬ ਜਿਹੜੇ ਸਾਡੇ ਕ੍ਰਿਸਚਨ ਭਰਾ ਆਏ, ਸਿੱਖ ਭਰਾ ਕ੍ਰਿਸਚਨ ਬਣ ਗਏ ਸੀ, ਉਹਨਾਂ ਨੂੰ ਪ੍ਰੈਸ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਅਸੀਂ ਜਿਹੜਾ ਵਾ ਮੁੜ ਉਹਨਾਂ ਦੀ ਸਿੱਖ ਧਰਮ ਜਿਹੜੀ ਆ ਵਾਪਸੀ ਕਰਾਈ ਆ। ਤੇ ਅੱਗੇ ਵੀ ਅਸੀਂ ਪਿੰਡਾਂ ਦੇ ਵਿੱਚ ਜਥਾ ਸ਼ਕਤ ਸਾਡੇ ਸਿੱਖ ਪ੍ਰਚਾਰਕ, ਮੈਂ ਖੁਦ ਪਿੰਡਾਂ 'ਚ ਜਾਈਦਾ, ਸਕੂਲਾਂ 'ਚ ਜਾਈਦਾ, ਸਵੇਰੇ ਬੱਚਿਆਂ ਨੂੰ ਜਿਹੜਾ ਵਾ ਪ੍ਰੇਅਰ ਦੇ ਵਿੱਚ ਜਿਹੜਾ ਵਾ ਸੰਬੋਧਨ ਕਰੀਦਾ ਤੇ ਉਹਨਾਂ ਨੂੰ ਧਰਮ ਨਾਲ ਜੋੜਨ ਦੀ, ਨਾਮ ਬਾਣੀ ਨਾਲ ਜੋੜਨ ਲਈ, ਖੰਡੇ ਬਾਟੇ ਦਾ ਅੰਮ੍ਰਿਤ ਛਕਾਉਣ ਲਈ ਅਸੀਂ ਉਹਨਾਂ ਨੂੰ ਉੱਥੇ ਜਿਹੜਾ ਵਾ ਪ੍ਰੇਰਿਤ ਕਰਦੇ ਹਾਂ, ਤਾਂ ਜੋ ਸਾਡਾ ਸਿੱਖੀ ਦਾ ਪ੍ਰਚਾਰ ਵੀ ਜਿਹੜਾ ਵਾ ਅੱਗੇ ਵਧੇ ਤੇ ਜਬਰੀ ਧਰਮ ਪਰਿਵਰਤਨ ਨੂੰ ਵੀ ਠੱਲ ਜਿਹੜੀ ਆ ਪਵੇ।
ਸ਼੍ਰੋਮਣੀ ਕਮੇਟੀ ਨੇ ਫਿਰ ਸ਼ਾਬਾਸ਼ੀ ਦਿੱਤੀ ਕਿ ਤੁਸੀਂ ਇਹ ਵਧੀਆ ਕੰਮ ਕਰ ਰਹੇ ਹੋ, ਇਹ ਕੰਮ ਕਰਨੇ ਲੋੜੀਂਦੇ ਸੀਗੇ?
ਨਹੀਂ, ਉਹ ਤਾਂ ਸਾਨੂੰ ਆਪਣੇ ਦੁਸ਼ਮਣ ਸਮਝਦੇ ਆ, ਸ਼ਰੀਕ ਸਮਝਦੇ ਆ। ਸਿੱਧੀ ਜਿਹੀ ਗੱਲ ਜਿਹੜੀ ਆ, ਉਹ ਆਪ ਪ੍ਰਚਾਰ ਕਰਦੇ ਨਹੀਂ ਤੇ ਸਾਡੇ ਪ੍ਰਚਾਰ ਨੂੰ ਉਹ ਕੋਸਦੇ ਆ, ਤੇ ਇਹ ਕਿਉਂ ਕਰ ਰਹੇ ਆ?
ਹੁਣ ਮਾਮਲਾ ਪ੍ਰਚਾਰ ਦਾ ਨਹੀਂ ਰਹਿ ਗਿਆ, ਹੁਣ ਤਾਂ ਮਾਮਲਾ ਹੀ ਕੁਝ ਹੋਰ ਹੋ ਗਿਆ। ਦੋ ਅਕਾਲੀ ਦਲ ਬਣ ਗਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਦਿੱਲੀ ਕਮੇਟੀ ਵੱਖਰੀ ਤੇ ਤੁਸੀਂ ਵੱਖਰੇ, ਹਰਿਆਣੇ ਵਾਲੇ ਵੱਖਰੀ, ਉਹ ਕਮੇਟੀਆਂ ਵੱਖਰੀਆਂ ਵੱਖਰੀਆਂ ਹੋ ਗਈਆਂ। ਤਖਤ ਦੋ ਜਿਹੜੇ ਆ ਉਹ ਆਹਮੋ ਸਾਹਮਣੇ ਹੁੰਦੇ ਆ, ਤਖਤ ਸ਼੍ਰੀ ਪਟਨਾ ਸਾਹਿਬ ਤੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ। ਉੱਥੋਂ ਦੇ ਫੈਸਲੇ ਇੱਕ ਦੂਜੇ ਦੇ ਐਂਟੀ ਜਿਹੜੇ ਆਉਂਦੇ, ਉਹ ਉਧਰਲਿਆਂ ਨੂੰ ਤਨਖਾਹੀਆ ਘੋਸ਼ਿਤ ਕਰੀ ਜਾਂਦੇ, ਇਹ ਉਧਰਲਿਆਂ ਨੂੰ ਤਨਖਾਹੀਆ ਘੋਸ਼ਿਤ ਕਰੀ ਜਾ ਰਹੇ ਆ। ਇਹ ਲੱਗਦਾ ਕਿ ਧਰਮ ਪ੍ਰਚਾਰ ਕਰ ਰਹੇ ਹਾਂ ਅਸੀਂ, ਧਰਮ ਨੂੰ ਅੱਗੇ ਵਧਾ ਰਹੇ ਹਾਂ ਜਾਂ ਕੁਝ ਹੋਰ ਕਰ ਰਹੇ ਹਾਂ?
ਪਹਿਲੀ ਤਾਂ ਸਭ ਤੋਂ ਜੋ ਇਹ ਵਾਪਰ ਰਿਹਾ, ਇਹ ਬਹੁਤ ਮੰਦਭਾਗਾ, ਚਿੰਤਾਜਨਕ ਆ। ਦੂਸਰੀ ਗੱਲ, ਇਹ ਜੋ ਵਾਪਰ ਰਿਹਾ ਵਾ, ਇਹਦਾ ਦੁਖਾਂਤ ਵੀ ਬਾਦਲ ਪਰਿਵਾਰ ਆ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਪੰਜ ਸਿੰਘ ਸਾਹਿਬਾਨਾਂ ਨੂੰ ਅਕਾਲ ਤਖਤ ਸਾਹਿਬ ਤੇ ਆਉਣ ਦੀ ਬਜਾਏ ਉਹ ਆਪਣੇ ਮੁੱਖ ਮੰਤਰੀ ਨਿਵਾਸ ਤੇ ਉਹਨਾਂ ਨੂੰ ਸੱਦਦੇ ਰਹੇ, ਉਹਨਾਂ ਕੋਲ ਗਲਤ ਹੁਕਮਨਾਮੇ ਜਾਰੀ ਕਰਾਉਂਦੇ ਰਹੇ। ਡੇਰਾ ਰਾਮ ਰਹੀਮ ਨੂੰ ਕਦੇ ਮਾਫੀ ਦਵਾਤੀ, ਕਦੀ ਜਿਹੜਾ ਵਾ ਮਾਫੀ ਵਾਪਸ ਲੈ ਲਈ, ਕਦੀ ਬਰਗਾੜੀ ਬਹਿਬਲ ਕਲਾਂ ਇਹ ਗੋਲੀ ਚਲਾ ਕੇ ਜਿਹੜਾ ਵਾ ਸਿੰਘ ਸ਼ਹੀਦ ਕਰਾਤੇ। ਸੋ ਇਹਨਾਂ ਨੇ ਪੰਥ ਵਿਰੋਧੀ ਜਿਹੜੇ ਕੰਮ ਕੀਤੇ ਆ, ਉਸੇ ਕਰਕੇ ਜਿਹੜਾ ਵਾ ਡਾਊਨਫਾਲ ਅਕਾਲੀ ਦਲ ਦਾ ਵੀ ਆਇਆ, ਪੰਥਕ ਲੀਡਰਸ਼ਿਪ 'ਚ ਵੀ ਆਇਆ, ਸਾਡੇ ਸਿੱਖ ਧਰਮ ਦੇ ਵਿੱਚ ਜਿਹੜੀ ਪ੍ਰਚਾਰ 'ਚ ਖੜੋਤ ਆਈ ਆ, ਉਹਦਾ ਵੀ ਮੇਜਰ ਕਾਰਨ ਇਹ ਆ।
ਹੁਣ ਕੋਈ ਰੌਸ਼ਨੀ ਨਜ਼ਰ ਆਉਂਦੀ ਹੈ ਅੱਗੇ?
ਬਿਲਕੁਲ ਬਿਲਕੁਲ। ਜਦੋਂ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ, 2 ਮਹੀਨਿਆਂ ਨੂੰ ਹੋ ਜਾਣ, 6 ਨੂੰ ਹੋ ਜਾਣ, ਸਾਲ ਨੂੰ ਹੋ ਜਾਣ, ਉਹਦੇ 'ਚ ਨਵੀਂ ਲੀਡਰਸ਼ਿਪ, ਸਿੱਖ ਨੌਜਵਾਨਾਂ ਦੀ ਲੀਡਰਸ਼ਿਪ ਉੱਭਰ ਕੇ ਸਾਹਮਣੇ ਆਉਣੀ ਆ। ਜਿਵੇਂ Punjab 'ਚ ਰਾਜਨੀਤਿਕ ਤੌਰ ਤੇ ਆਮ ਆਦਮੀ ਪਾਰਟੀ ਆਈ ਆ, ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਸਰਕਾਰ ਬਣੀ ਆ, ਉਹਨਾਂ ਕਾਂਗਰਸ ਵੀ ਰਿਜੈਕਟ ਕਰਤੀ, ਬਾਦਲ ਕੇ ਵੀ ਰਿਜੈਕਟ ਕਰ।
ਜੀ।
ਇਸੇ ਤਰ੍ਹਾਂ ਹੀ ਜਦੋਂ Punjab 'ਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੋਈਆਂ, ਬਾਦਲ ਕਿਆਂ ਦਾ ਸਫਾਇਆ ਹੋਣਾ, ਪੰਥਕ ਲੀਡਰਸ਼ਿਪ ਨੇ ਜਿਹੜਾ ਵਾ ਚੁਣ ਕੇ ਜਿਹੜਾ ਵਾ ਸਮੁੰਦਰੀ ਹਾਲ ਦਾਖਲ ਹੋਣਾ, ਉਹ ਜਿਹੜੀ ਲੀਡਰਸ਼ਿਪ ਆ ਜਿਹੜੀ ਸਮੁੰਦਰੀ ਹਾਲ ਜਿਹੜੀ ਚੁਣ ਕੇ ਸਮੁੰਦਰੀ ਹਾਲ ਦਾਖਲ ਹੋਣੀ ਆ, ਉਹਨੇ ਹੀ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਬਣਨਾ, ਉਹਨੇ ਅਕਾਲੀ ਦਲ ਦੀ ਲੀਡਰਸ਼ਿਪ ਬਣਨਾ, ਉਹਨੇ ਹੀ Punjab ਦੀ ਸੱਤਾ ਦਾ ਭਵਿੱਖ ਬਣਨਾ ਵਾ। ਇਹ ਸਾਰਾ ਜਿਹੜਾ ਵਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਤੇ ਨਿਰਭਰ ਕਰਦਾ ਇਹ ਕਦੋਂ ਹੋਵੇ, ਇਹ ਲੀਡਰਸ਼ਿਪ ਸਾਰੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਬਣਨੀ ਹੈ।
ਕਦੋਂ ਕਿਵੇਂ ਹੋਵੇ? ਤੁਸੀਂ ਜਦੋਂ ਮਰਜ਼ੀ ਕਰਵਾ ਦਿਓ। ਦਿੱਲੀ ਦੇ ਵਿੱਚ ਬੈਠੇ ਹੋ, ਦਿੱਲੀ ਦੇ ਵਿੱਚ ਕੇਂਦਰ ਦੀ ਸਰਕਾਰ ਨਾਲ ਤੁਹਾਡਾ ਹੱਥ ਪੈਂਦਾ ਆ ਔਰ ਉਹਨੇ ਹੀ ਤਾਂ ਨੋਟੀਫਿਕੇਸ਼ਨ ਕੱਢਣਾ, ਉਹਨੇ ਹੀ ਤਾਂ ਚੋਣ ਕਰਵਾਉਣੀ ਆ। ਉਹਨਾਂ ਨੂੰ ਕਹੋ ਭਾਈ ਚੋਣ ਕਰਵਾਓ ਛੇਤੀ, ਉਹ ਕਿਉਂ ਨਹੀਂ ਕਰਵਾਉਂਦੇ?
ਦੇਖੋ, ਅਸੀਂ ਕੋਈ ਮੌਜੂਦਾ ਸਰਕਾਰ ਦੀ ਕੋਈ ਕਾਰਬਨ ਕਾਪੀ ਨਹੀਂ ਆ।
ਹੂੰ
ਦਿੱਲੀ ਦੀ ਸਿਆਸਤ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਕਮੇਟੀ 'ਚ, Punjab 'ਚ ਹੋਰ ਗੱਲ ਆ, ਦਿੱਲੀ 'ਚ ਹੋਰ ਗੱਲ ਆ।
ਹੂੰ ਜੀ।
ਜਦੋਂ ਪਰਮਜੀਤ ਸਿੰਘ ਸਰਨਾ ਸੀ ਪ੍ਰਧਾਨ, ਉਹ ਵੀ ਉਹ ਵੇਲੇ ਮੌਜੂਦਾ ਜਿਹੜੀ ਕਾਂਗਰਸ ਦੀ ਸਰਕਾਰ ਸੀ ਉਹਦੇ ਨਾਲ ਕਮੇਟੀ ਚਲਾਉਣ ਲਈ ਉਹਨਾਂ ਦਾ ਸਹਿਯੋਗ ਲੈਂਦੇ ਸੀ।
ਜੀ।
ਅੱਜ ਸੱਤਾ ਦੇ ਵਿੱਚ ਕੇਂਦਰ 'ਚ ਵੀ ਤੇ ਸਟੇਟ 'ਚ ਵੀ, ਦਿੱਲੀ 'ਚ ਉੱਥੇ BJP ਦੀ ਸਰਕਾਰ ਆ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਸਹਿਯੋਗ ਲੈ ਕੇ ਆਪਣੇ ਜਿਹੜੇ ਵੀ ਸਿੱਖੀ ਨਾਲ ਸੰਬੰਧਿਤ ਕਾਜ ਨੇ, ਭਾਵੇਂ ਉਹ ਉੱਥੇ ਇਹ ਸਾਹਿਬਜ਼ਾਦਿਆਂ ਦੀ ਜਿਹੜੀ ਆ ਸ਼ਹਾਦਤ ਦਾ ਦਿਨ ਮਨਾਉਣਾ ਜਾਂ ਲਾਲ ਕਿਲ੍ਹੇ 'ਤੇ ਫਤਿਹ ਦਿਵਸ ਮਨਾਉਣਾ ਵਾ, ਜਾਂ ਸਾਡੇ ਉੱਥੇ ਜਿਹੜੇ ਵਿੱਦਿਅਕ ਅਦਾਰੇ ਨੇ ਉਹਨਾਂ ਨੂੰ ਚਲਾਉਣਾ ਵਾ, ਜਾਂ ਸਾਡੇ ਹੋਰ ਇੰਸਟੀਚਿਊਟ ਨੇ ਉਹਨਾਂ ਨੂੰ ਚਲਾਉਣਾ, ਇਸੇ ਕਰਕੇ ਜਿਹੜਾ ਵਾ ਅਸੀਂ ਉਹਨਾਂ ਦਾ ਜਿਹੜਾ ਵਾ ਸਹਿਯੋਗ ਲੈਂਦੇ ਹਾਂ।
ਜੀ।
ਧਰਮ ਦੀ ਖਾਤਰ।
ਉਮੀਦ ਰੱਖਦੇ ਹਾਂ ਜੀ, ਧਰਮ ਦੀ ਖਾਤਰ ਉਮੀਦ ਹੈ ਕਿ ਚੀਜ਼ਾਂ ਬਿਹਤਰ ਹੋਣਗੀਆਂ, ਕਿਉਂਕਿ ਇਸ ਵੇਲੇ ਜਿੰਨਾ ਕੁ ਖਿਲਾਰਾ ਪਿਆ ਇਸ ਉੱਤੇ ਗੱਲਾਂ ਕਰਨੀਆਂ ਸ਼ੁਰੂ ਕਰੀਏ ਤੇ ਭੋਮਾ ਸਾਹਿਬ ਮੈਨੂੰ ਲੱਗਦਾ ਕਿ ਸਾਰੀ ਦਿਹਾੜੀ ਭਾਵੇਂ ਬੈਠੇ ਰਹੋ, ਇੰਨਾ ਕੁਝ ਹੋ ਵਾਪਰਿਆ, ਪਰ ਫਿਰ ਵੀ ਆਪਾਂ ਹਮੇਸ਼ਾ ਚੰਗੇ ਦੀ ਉਮੀਦ ਰੱਖਦੇ ਹਾਂ ਕਿ ਭਲਕ ਜਿਹੜੀ ਬਿਹਤਰ ਹੋਏਗੀ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ।
ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
ਧੰਨਵਾਦ, ਧੰਨਵਾਦ ਜੀ, ਧੰਨਵਾਦ ਤੁਹਾਡਾ, ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ, ਆਪ ਜੀ ਦਾ, thank you.
ਸ਼ੁਕਰੀਆ ਜੀ। ਜੀ। ਸੋ ਇਹ ਸਨ Manjeet Singh Bhoma, ਚੇਅਰਮੈਨ ਧਰਮ ਪ੍ਰਚਾਰ ਕਮੇਟੀ, ਔਰ ਉਹਨਾਂ ਦਾ ਉਮੀਦ ਤਾਂ ਉਹ ਰੱਖਦੇ ਆ ਕਿ ਚੰਗਾ ਹੋਏਗਾ, ਭਵਿੱਖ ਬਿਹਤਰ ਹੋਏਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਤਾਂ। ਪਰ ਕਦੋਂ ਹੋਣਗੀਆਂ ਇਹ ਵੀ ਸਭ ਤੋਂ ਵੱਡਾ ਸਵਾਲ ਹੈ ਕਿ ਚੋਣਾਂ ਉਹ ਕਮੇਟੀ ਦੀਆਂ ਹੋਣ ਤੋਂ ਬਾਅਦ ਜੇ ਕੋਈ ਨਵੀਂ ਉੱਥੇ ਕਮੇਟੀ ਆਉਂਦੀ ਆ, ਉਹਦੇ ਨਾਲ ਸਾਰਾ ਕੁਝ ਸੁਧਰ ਜਾਏਗਾ, ਸੰਵਰ ਜਾਏਗਾ, ਕਿਉਂਕਿ ਚਿਹਰੇ ਘੁੰਮ ਘੁਮਾ ਕੇ ਫਿਰ ਉਹੀ ਅੱਗੇ ਆ ਰਹੇ ਨੇ। ਸੋ ਬਹੁਤ ਗੰਭੀਰ ਸਵਾਲ ਨੇ ਔਰ ਇਹਨਾਂ ਸਵਾਲਾਂ ਦੇ ਜਵਾਬ ਪੰਥ ਦੇਖ ਰਿਹਾ ਜਿਹੜੇ ਨੁਮਾਇੰਦਗੀ ਕਰ ਰਿਹਾ ਉਹਨਾਂ ਵੱਲ, ਤੇ ਕੀ ਹੁੰਦਾ ਭਲਕ ਉਹ ਦੇਖਣਾ ਹੋਏਗਾ। ਫਿਲਹਾਲ ਦਿਓ ਇਜਾਜ਼ਤ ਜਸਵੀਰ ਨੂੰ ਤੇ ਮੇਰੇ ਨਾਲ ਮੇਰੇ ਕੈਮਰਾਮੈਨ ਗੋਪਾਲ ਨੂੰ। ਫਿਰ ਮੁਲਾਕਾਤ ਹੋਏਗੀ, ਦੇਖਦੇ ਰਹੋ TV Punjab.